ਅਬ ਇੱਕ ਚਿੱਕੀ ਫਤਿਹ ਜੀ ਅੱਜ ਪ੍ਰੈਸ ਨੂੰ ਅਸੀਂ ਦੱਸਣਾ ਚਾਹੁੰਦੇ ਆਂ ਕਿ ਸਾਡੀ ਪਾਰਟੀ ਨੇ ਆ ਦੋ ਬੀਬੀਆਂ ਇਹ ਤਾਂ ਬੀਬਾ ਗੀਤਾ ਹੈ ਕਿ ਇਹ Oman ਤੋਂ ਮਿਡਲ ਈਸਟ ਤੋਂ ਦੂਸਰੀ ਬੀਬੀ ਹੈ ਜੀ ਇਹ ਮਨਦੀਪਪੁਰ ਦबई ਤੋਂ ਇਹ ਉੱਥੇ ਫਸ ਗਈਆਂ ਸੀਗੀਆਂ ਇਹਨਾਂ ਨੂੰ ਔਣ ਨਹੀਂ ਸੀ ਦਿੰਦੇ ਤੇ ਆਹ ਬੀਬਾ ਗੀਤਾ ਨੂੰ ਜਿੱਥੇ ਕੰਮ ਕਰਦੀ ਸੀ ਬਹੁਤ ਉਠ ਮਾਰ ਕਰਦੇ ਸੀਗੇ ਤਕਲੀਫ ਦਿੰਦੇ ਸੀਗੇ ਤੇ ਇਹ ਫੇਰ ਬਰਦਾਸ਼ਤ ਨਹੀਂ ਕਰ ਸਕੀ ਉਸ ਤੋਂ ਬਾਅਦ ਇਹਨਾਂ ਦੀ ਮਾਮਾ ਇੱਥੇ ਲੋਕਲ ਪੋਲਿਟਿਸ਼ੀਅਨਸ ਸੇ ਕੋਲੇ ਜਾਂਦੇ ਰਹੇ ਪਰ ਉਹ ਸੱਸੀ ਬੰਦਿਆਂ ਨੇ ਕਿਹਾ ਕਿ ਅਸੀਂ ਨਹੀਂ ਕੁਝ ਕਰ ਸਕਦੇ ਫਿਰ ਇਹਨਾਂ ਦੇ ਘਰਦਿਆਂ ਨੂੰ ਪਤਾ ਲੱਗਿਆ ਕਿ ਅਕਾਲੀ ਦਲ ਅੰਮ੍ਰਿਤਸਰ ਸਾਰਾ ਖੁਸ਼ ਕਰ ਸਕਦਾ ਹੈ ਫਿਰ ਅਸੀਂ Oman ਦਾ ਜਿਹੜਾ India ਦਾ ambassador ਸੀਗਾ ਤੇ Dubai ਦਾ India ਦਾ ambassador ਸੀਗਾ ਉਸ ਨੂੰ ਆਪਣੀਆਂ ਚਿੱਠੀਆਂ ਲਿਖੀਆਂ ਆਪਣੇ ਪੈਡ ਦੇ ਉੱਤੇ ਕਿ ਇਹ ਬੀਬੀਆਂ ਨੂੰ ਪੜਾਓ ਇਹ ਬੀਬੀ ਮਨਦੀਪ ਔਰ ਜੇ ਉੱਤੇ ਉੱਠਾ ਡਰੱਗਸ ਦਾ ਕੇਸ ਪਾਤਾ ਸੀਗਾ ਤੇ ਇਹ ਬੀਬੀ ਜੇਲ੍ਹ ਚ ਰਹੀ ਹੈ ਇਥੇ ਕੋਲੇ ਪੈਸੇ ਹੈ ਨਹੀਂ ਸੀਗੇ ਜੇਲ੍ਹ ਦੇ ਵਿੱਚ ਵੀ ਜੇ ਇਹਨੇ ਖਾਣਾ ਖਾਣਾ ਹੁੰਦਾ ਸੀਗਾ ਤਾਂ ਫੇਰ ਉਹਦੇ ਪੈਸੇ ਦੇਣੇ ਪੈਂਦੇ ਸੀਗੇ ਪਰ ਇਹ ਬੀਬੀ ਕੋਲੇ ਪੈਸੇ ਹੈ ਨਹੀਂ ਸੀ ਤੇ ਬਹੁਤ ਤਕਲੀਫ ਦੇ ਨਾਲ ਇਸ ਨੇ ਜੇਲ੍ਹ ਖੱਟੀ ਹੈ ਔਰ ਫੇਰ ਜਦੋਂ ਸਰਟੀ ਚਿੱਠੀ ਐਮਬੈਸਡਰ عمان ਤੇ ਦੁਬਈ ਕੋਲੇ ਪਹੁੰਚੀ ਫਿਰ ਉਹਨਾਂ ਨੇ ਕਾਰਵਾਈ ਕੀਤੀ ਤੇ ਇਹਨਾਂ ਨੂੰ ਵਾਪਸ ਇਹ ਕੱਲ ਪਰਸੋ ਵਾਪਸ ਆਈਆਂ ਦੋਨੋਂ ਬੀਬੀਆਂ ਸੋ ਇਹ ਇਹ ਜਿਹੜੀ ਟ੍ਰੈਬਿਲੀਜੈਂਟ ਜ਼ਬਰਦਸਤੀ ਇਹ ਬੀਬੀਆਂ ਨੂੰ ਬਾਹਰ ਭੇਜ ਰਹੇ ਹੈ ਇਹਦੇ ਉੱਤੇ ਸ਼ਾਂਤ ਹੋਣੀ ਚਾਹੀਦੀ ਹੈ ਪਤਾ ਹੋਣਾ ਚਾਹੀਦਾ ਸਰਕਾਰ ਨੂੰ ਕਿ ਕਿਹੜੀ ਬੀਬੀ ਕਿਵੇਂ ਅਰੇਬੀਆ ਤੇ ਗਲਫ ਕੰਟਰੀਜ਼ ਦੇ ਵਿੱਚ ਜਾ ਰਹੀਆਂ ਜੋ ਕਰਦੇ ਬਹੁਤ ਅਸੀ ਕੇਸ ਕਢਾਏ ਐ ਜਿਹੜੇ ਉੱਥੇ ਕਾਬੂ ਆ ਜਾਂਦੀਆਂ ਤੇ ਇਹ ਫੇਰ ਵਾਪਸ ਨਹੀਂ ਆ ਸਕਦੀਆਂ ਤੇ ਜਿਹੜੇ ਸਾਡੇ ਦੁਬਈ ਦੇ ਪ੍ਰਧਾਨ ਸੀਗੇ ਇਹ ਅਫਤਾਰ ਸਿੰਘ ਜੱਟ ਉਹਨਾਂ ਨੇ ਫੇਰ ਸਾਡੀਆਂ ਚਿੱਠੀਆਂ ਦੇ ਰਾਹੀਂ ਇਨਾਂ ਨੂੰ ਪੜਾ ਕੇ ਤੇ ਹੁਣ ਇਨਾਂ ਨੂੰ ਇੱਥੇ ਪਹਚਾਇਆ ਆਪਣੇ ਬਰਨਾਲੇ ਇਹ ਗੱਲ ਹੈ ਇਹ ਬੀਬੀਆਂ ਦੀ ਵਿਪਕ ਜਿਹੜੀ ਪ੍ਰਿੰਟ ਦੇ ਬਰਨਾਲੇ ਤੋਂ ਇੱਥੇ ਤੁਸੀਂ ਬੀਬਾ ਸੰਗਰੋਹ ਭਈ ਕਹਿੰਦੇ ਹੋਣੇ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸੋਣਾ ਚਾਹੀਦਾ ਜਾਂ ਨਹੀਂ ਨਹੀਂ ਇਹ ਅਸੀਂ ਕਹਿੰਦੇ ਹਾਂ ਕਿ ਇਹ ਜਿਹੜਾ ਪੌਪੀ ਹੈ ਜਿਵੇਂ ਮੱਧ ਪ੍ਰਦੇਸ਼ ਦੇ ਵਿੱਚੋਂ ਦੀ ਖੇਤੀ ਹੁੰਦੀ ਹੈ ਇਸ ਤਰ੍ਹਾਂ ਪੰਜਾਬ ਦੇ ਵਿੱਚ ਵੀ ਉਹਦੀ ਖੇਤੀ ਹੋਣੀ ਚਾਹੀਦੀ ਹੈ ਇਹ ਗੱਲ ਮੈਂ ਪਾਰਲੀਮੈਂਟ ਦੇ ਵਿੱਚ ਵੀ ਕੀਤੀ ਹੈ ਤੇ ਰਿਕਾਰਡ ਦੇ ਉੱਤੇ ਵੀ ਹੈ ਸਾਡਾ ਅੱਜ ਦਾ ਪ੍ਰੈਸ ਕਾਨਫਰੰਸ ਕਰਨ ਦਾ ਮੁੱਖ ਮਕਸਦ ਇਹ ਸੀਗਾ ਕਿ ਇਸ ਇਲਾਕੇ ਦੇ ਸਾਡੀਆਂ ਦੋ ਬੀਬੀਆਂ ਬੀਬੀ ਜੀ ਗੀਤਾ ਤੇ ਬੀਬੀ ਜੀ ਮਨਦੀਪ ਕੌਰ ਜੀ ਮਨਦੀਪ ਕੌਰ ਜੀ ਦੁਬਈ ਤੋਂ ਬੀਬੀ ਜੀ ਗੀਤਾ Oman 'ਚ ਫਸੇ ਹੋਏ ਸੀਗੇ ਤੇ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜਕੱਲ ਇੱਥੇ ਟ੍ਰੈਵਲ ਏਜੰਟਸ ਰਾਹੀਂ ਹਿਊਮਨ ਟ੍ਰੈਫਿਕਿੰਗ ਦਾ ਕੀ ਕੰਮ ਚਲਾਇਆ ਜਾ ਰਿਹਾ ਤੇ ਕਿਵੇਂ ਇੱਥੇ ਸਾਡੇ ਬੱਚਿਆਂ ਨੂੰ ਇਹ ਝੂਠ ਮਾਰ ਕੇ ਕਿ ਉੱਥੇ ਤੁਹਾਨੂੰ ਅਸੀਂ ਫਲਾਣੀ ਨੌਕਰੀ 'ਚ ਭਰਤੀ ਕਰ ਰਹੇ ਹਾਂ ਜਾਂ ਫਲਾਣੇ ਕਾਲਜ 'ਚ ਭਰਤੀ ਕਰ ਰਹੇ ਹਾਂ ਉੱਥੇ ਜਾ ਕੇ ਇਹ ਫੇਰ ਲੱਭਦੇ ਐ ਕਿ ਸਾਨੂੰ ਜਿੱਥੇ ਟਰੈਵਲ ਏਜੰਟ ਨੇ ਕਿਹਾ ਸੀ ਉਹ ਤਾਂ ਚੀਜ਼ ਇੱਥੇ ਮਹੀਆ ਹੋ ਨਹੀਂ ਰਹੀ ਤੇ ਨਾ ਤਾਂ ਉੱਥੇ ਉਹ ਕਾਲਜ ਹੁੰਦਾ ਨਾ ਉੱਥੇ ਉਹ ਕੋਈ ਕੰਪਨੀ ਹੁੰਦੀ ਹੈ ਜਿਹੜੀ ਕੰਪਨੀ ਦਾ ਵਾਅਦਾ ਕਰਕੇ ਇਹਨਾਂ ਨੂੰ ਭੇਜਿਆ ਹੁੰਦਾ ਸੋ ਜਿਵੇਂ ਸਿਮਰਜੀਤ ਸਿੰਘ ਮਾਨ ਨੇ ਆਖਿਆ ਕਿ ਸਰਕਾਰ ਨੂੰ ਕੋਈ ਇਹੋ ਜਿਹਾ ਸਿਸਟਮ ਇੱਥੇ ਪੁਲਿਸਿੰਗ ਦਾ ਟਰਾਂਸਪੈਰੈਂਸੀ ਦਾ ਕੋਈ ਇਹੋ ਜਿਹਾ ਛਾਂਟੀ ਕਰਨ ਦਾ ਸਿਸਟਮ ਇੱਥੇ ਲਾਗੂ ਕਰਨਾ ਜ਼ਰੂਰੀ ਹੈ ਕਿ ਜਿਹੜੇ ਸਾਡੇ ਬੱਚੇ ਇੱਥੋਂ ਬਾਹਰ ਜਾ ਰਹੇ ਆ ਉਹਨਾਂ ਦੀ ਉੱਥੇ ਕੀ ਸਿਕਿਉਰਿਟੀ ਹੈ ਕਿਉਂਕਿ ਇੱਥੋਂ ਪੰਜਾਬ ਚੋਂ ਜਾ ਰਹੇ ਆ ਪੰਜਾਬ ਦੀ ਇੱਥੇ ਇੱਕ ਸਰਕਾਰ ਹੈ ਸਰਕਾਰ ਦੇ ਕਿੰਨੇ ਵਿਭਾਗ ਬੰਦੇ ਆ ਐਸਟੀਐਫ ਬੰਦਾ ਹੈ ਡਰੱਗਸ ਤੇ ਐਂਟੀ ਗੈਂਗਸਟਰ ਫੋਰਸ ਬੰਦੀ ਹੈ ਤੇ ਜਿਹੜਾ ਸਭ ਤੋਂ ਵੱਡਾ ਮਾਈਗ੍ਰੇਸ਼ਨ ਹੈ ਸਾਡੀ ਪੋਪੂਲੇਸ਼ਨ ਦਾ ਪੰਜਾਬ ਤੋਂ ਬਾਹਰਲੇ ਮੁਲਕਾਂ 'ਚ ਹੋ ਰਿਹਾ ਹੈ ਤੇ ਇਹ ਇੱਕ ਇਹੋ ਜਿਹੀ ਹਾਈ ਪਾਵਰਡ ਕਮੇਟੀ ਬਾਨਨੀ ਬਹੁਤ ਜ਼ਰੂਰੀ ਹੈ ਕਿ ਸਾਡੇ ਬੱਚਾ ਨਾਲ ਉੱਥੇ ਜਾ ਕੇ ਹੋ ਕੀ ਰਿਹਾ ਕੋਈ ਹੈਲਪਲਾਈਨ ਨੰਬਰ ਜਾਰੀ ਕੀਤਾ ਜਾਵੇ ਜਿੱਥੇ ਇੱਕਦਮ ਉੱਥੋਂ ਇਹ ਪੀੜਤ ਪਰਿਵਾਰ ਆਪਦੀ ਪੀੜਾ ਦੱਸ ਸਕਣ ਤੇ ਸਰਕਾਰ ਉਹ ਕੰਮ ਕਰ ਸਕੇ ਸੋ ਇਹ ਸਾਡੀ ਬੇਨਤੀ ਹੈਗੀ ਹੈ ਸਰਕਾਰ ਨੂੰ ਕਿ মিডিਆ ਰਾਹੀਂ ਇਹ ਗੱਲ ਉਨਾਂ ਤੱਕ ਪਹੁੰਚਦੀ ਕੀਤੀ ਜਾਵੇ ਕਿਉਂਕਿ ਇਹ ਬਹੁਤ ਵੱਡੀ ਗਿਣਤੀ 'ਚ ਇਹੋ ਜਿਹੀ ਬੀਬੀਆਂ ਦਾ ਨੁਕਸਾਨ ਹੋ ਰਿਹਾ ਇੱਕ ਇਹ ਤੁਹਾਨੂੰ ਅੱਗੇ ਆਪ ਦੱਸਣਗੇ ਕਿ ਇਨ੍ਹਾਂ ਤੇ ਕੀ ਕੁਝ ਬੀਤੀ ਹੈ ਤੇ ਕਿੰਨੀ ਵਾਰੀ ਇਨ੍ਹਾਂ ਨੇ ਸਰਕਾਰ ਦੇ ਬੁਏ ਖੜਕਾਏ ਹੈ ਕਿੰਨੀ ਵਾਰ ਇਨ੍ਹਾਂ ਨੇ ਹਾੜੇ ਕੱਢੇ ਹੈ ਫਿਰ ਜਾ ਕੇ ਇਨ੍ਹਾਂ ਦਾ ਮੇਲ ਸਾਡੀ ਪਾਰਟੀ ਨਾਲ ਬਣਿਆ ਸੋ ਇਹ ਸਾਰੀ ਗੱਲਬਾਤ ਅੱਗੇ ਦੀ ਇਹ ਤੁਹਾਨੂੰ ਦੱਸਣਗੇ ਜੀ ਮੇਰਾ ਨਾਮ ਗੀਤਾ ਵੈ ਮੈਂ ਮਾਨ ਦੇ ਵਿੱਚ ਗਈ ਸੀਗੀ 8ਵੇਂ ਮਹੀਨ ਨੂੰ ਲੱਗਿਆ 8ਵੇਂ ਮਹੀਨ ਨੂੰ ਲੱਗਿਆ ਸੀਗਾ ਉੱਥੇ ਮੇਰੀ ਮੰਮੀ ਜੀ ਲੈ ਕੇ ਗਏ ਸੀਗੇ ਮੈਨੂੰ ਤੇ ਉਸ ਦੇ ਬਾਅਦ ਚੋ ਫੇ ਮੈਂ ਉਹਨਾਂ ਨੂੰ ਕਿਹਾ ਦਫ਼ਤਰ ਵਾਲਿਆਂ ਨੂੰ ਮੇਰਾ ਘਰ ਚੇਂਜ ਕੀਤਾ ਜਾਵੇ ਮੈਂ ਇੱਥੇ ਕੰਮ ਨਹੀਂ ਕਰ ਸਕਦੀ ਬਹੁਤ ਜ਼ਿਆਦਾ ਵਾ ਉਸ ਦੇ ਬਾਅਦ ਚ ਉਹਨਾਂ ਨੇ ਮੈਨੂੰ ਬਲੌਕ ਕਰ ਦਿੱਤਾ ਬਲੌਕ ਕਰਕੇ ਮੇਰੇ ਨੰਬਰ ਸਾਰੇ ਫੇ ਮੈਂ ਉਹਨਾਂ ਨੂੰ ਘਰ ਵਾਲਿਆਂ ਨੂੰ ਕਿਹਾ ਪਲੀਜ਼ ਮੈਨੂੰ ਅਮਰਜੈਂਸੀ ਜਾਣ ਦਿਓ 6 ਮਹੀਨਿਆਂ ਬਾਅਦ ਅਸੀਂ ਜਾ ਸਕਦੇ ਹਾਂ ਆਪਣੇ ਪੰਜਾਬ ਦੇ ਵਿੱਚ ਉਹ ਕਹਿੰਦੇ ਸਾਡੇ ਤਾਂ 3 ਲੱਖ ਰੁਪਈਆ ਭਰ ਦੋ ਤੁਸੀਂ ਜਾ ਸਕਦੇ ਆ ਸਾਡੇ ਕੋਲ 3.5 ਲੱਖ ਰੁਪਈਆ ਹੈ ਨਹੀਂ ਸੀਗਾ ਉਸ ਦੇ ਬਾਅਦ ਚਾ ਫੇ ਮੈਂ ਆਪਣੀ ਮੰਮਾ ਉਹਨਾਂ ਨੂੰ ਦੱਸਿਆ ਮੰਮਾ ਉਹਨਾਂ ਨੇ ਬਹੁਤ ਦੌੜ ਭੱਜ ਕੀਤੀ ਬਟ ਇੱਥੇ ਵੀ ਕੋਈ ਵੀ ਗੱਲ ਨਹੀਂ ਬਣੀ ਉਸਦੇ ਬਾਅਦ ਜੋ ਮਮਾ ਹੁਣੀ ਇਹ ਅਮਾਨ ਮਾਨ ਸਾਹਿਬ ਉਹਨਾਂ ਦੇ ਕੋਲ ਆਏ ਸੀਗੇ ਤੇ ਇਹਨਾਂ ਨੂੰ ਫੇਰ ਦੱਸਿਆ ਸਾਰੀ ਗੱਲਬਾਤ ਫੇ ਮੈਂ ਐਮਬੈਸੀ ਦੇ ਵਿੱਚ ਗਈ ਇਹਨਾਂ ਨੇ ਲੈਟਰ ਪਾਇਆ ਉਧਰੋਂ ਫੇ ਮੇਰੀ ਗੱਲਬਾਤ ਸੁਣੀ ਗਈ ਤੇ ਫੇ ਉਸਦੇ ਬਾਅਦ ਚ 4 ਦਿਨ ਹੋ ਗਏ ਮੈਨੂੰ ਆਏ ਨੂੰ ਮੇਰਾ ਮਹੀਨੇ ਦੇ ਅੰਦਰ ਅੰਦਰ ਫੇ ਮੇਰਾ ਵਾਪਸੀ ਦਾ ਹੋ ਗਿਆ ਕਿੰਨੇ ਟਾਈਮ ਤੱਕ ਕਿਹੜੇ ਕਿਹੜੇ ਹਾਲਾਤਾਂ ਦੇ ਕਿਹੜੇ ਕਿਹੜੇ ਹਾਲਾਤਾਂ ਦੇ ਕਿਹੜੇ ਕਿਹੜੇ ਹਾਲਾਤਾਂ ਚ ਰਹੇ ਹਾਲਾਤ ਬਹੁਤ ਜ਼ਿਆਦਾ ਗੰਦੇ ਸੀਗੇ ਉੱਥੇ ਕੋਈ ਵੀ ਨਾ ਜਾਵੇ ਮਾਨ ਦੇ ਵਿੱਚ ਡਬਈਚ ਇਦਾਂ ਦੀਆਂ ਕੰਟਰੀਆਂ ਚ ਕੋਈ ਵੀ ਨਾ ਭੈਣ ਜਾਵੇ ਮੇਰੇ ਵਰਗੀਆਂ ਬਹੁਤ ਜ਼ਿਆਦਾ ਭੈਣਾ ਫਸੀਆਂ ਹੋਈਆਂ ਵਾ ਪਲੀਜ਼ ਤੁਸੀ ਉੱਥੇ ਕੋਈ ਨਾ ਜਾਵੇ ਅਸੀਂ ਇਹੀ ਕਹਿਣਾ ਚਾਹੁੰਗੇ ਤੁਸੀਂ ਕਿਹੜੇ ਹਾਲਾਤਾਂ ਚ ਹਾਲਾਤ ਕਿਸ ਤਰ੍ਹਾਂ ਦੇ ਆ ਬਹੁਤ ਜ਼ਿਆਦਾ ਬੁਰੇ ਸੀ ਖਾਣ ਪੀਣ ਨੂੰ ਵੀ ਨਹੀਂ ਸੀ ਦਿੰਦੇ ਨਾ ਰੈਸਟ ਸੀ ਮਿਲਦੀ ਨਾ ਖਾਣ ਪੀਣ ਨੂੰ ਮਿਲਦਾ ਸੀਗਾ ਬਹੁਤ ਜ਼ਿਆਦਾ ਬੁਰਾ ਹਾਲ ਸੀ ਜਿਸ ਅਜੰਟ ਦੇ ਥਰੂ ਗਏ ਉਹਨੇ ਕਿੰਨੀ ਤੁਤੋ ਮਤਲਬ ਜਿਹੜੀ ਹੱਥ ਤੁਰ ਤੇ ਪੈਸੇ ਲੱਗਦੇ ਬਹੁਤ ਉਹਨਾਂ ਨੇ 70000 ਰੁਪਇਆ ਲਿੱਤਾ ਸੀ ਮੇਰੇ ਮਾਮੀ ਸਕੀ ਨੇ ਖੁਦ 70000 ਰੁ ਰਵਿਰਜੀਤ ਸਿੰਘ ਮਾਨ ਨਾ ਹੁੰਦੇ ਤੁਹਾਡੇ ਐਪਰਾ ਕਰਦੇ ਨੇ ਕੀ ਹੁੰਦਾ ਤੁਹਾਡੇ ਨਾਲ ਤੁਹਾਡੀ ਜਿੰਦਗੀ ਨਾਲ ਬਹੁਤ ਜਿਆਦਾ ਬੁਰਾ ਹਾਲ ਹੋਣਾ ਸੀਗਾ ਸ਼ਾਇਦ ਮੈਂ ਆਮਾਨ ਦੇ ਵਿੱਚ ਹੁੰਦੀ ਐ ਇਸ ਟਾਈਮ ਮੈਂ ਤੁਹਾਡੇ ਸਾਹਮਣੇ ਨਾ ਬੈਠੀ ਹੁੰਦੀ ਇਹਨਾਂ ਨੇ ਮਦਦ ਕੀਤੀ ਕਿਸ ਤਰੀਕੇ ਨਾਲ ਹੁਣ ਤੱਕ ਮਦਦ ਪਹੁੰਚੀ ਹਾਂਜੀ ਇਹਨਾਂ ਨੇ ਤੁਹਾਡੀ ਮਦਦ ਕਿੰਨਾ ਨੇ ਕੀਤੀ ਕਿਸ ਤਰੀਕੇ ਨਾਲ ਤੁਹਾਡੇ ਤੱਕ ਮਦਦ ਪਹੁੰਚੀ ਮੈਨੂੰ ਉਹਨਾਂ ਦਾ ਨਾਮ ਤਾਂ ਨਹੀਂ ਐਨਾ ਕੁਝ ਵੀ ਪਤਾ ਹੈਗਾ ਬਟ ਮੈਨੂੰ ਜਿੱਥੋਂ ਤੱਕ ਪਤਾ ਲੱਗਾ ਵਾ ਇਹਨਾਂ ਦੇ ਲੈਟਰ ਬਹੁਤ ਜ਼ਿਆਦਾ ਪਹੁੰਚੇ ਸਾਡੇ ਉਥੇ ਅੰਬੈਸੀ ਦੇ ਵਿੱਚ ਤਾਂ ਅੰਬੈਸੀ ਵਾਲੇ ਨੇ ਫੇਰ ਮੇਰੀ ਸੁਣਵਾਈ ਕੀਤੀ ਹੈ ਨਹੀਂ ਤਾਂ 6 6 7 7 ਮਹੀਨੇ ਹੋ ਗਏ ਹੋਰ ਵੀ ਕੁੜੀਆਂ ਬਹੁਤ ਬੈਠੀ ਹੋਈਆਂ ਕਿਸੇ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਛੱਦਰ ਵੀ ਹੁੰਦਾ ਸੀ ਉੱਥੇ ਕੁਛ ਛੱਦਰ ਵੀ ਹੁੰਦਾ ਸੀ ਉੱਥੇ ਮਾਰੇ ਮਾਰਦੇ ਸੀ ਕੋਈ ਸਿਹੇ ਦਿੰਦੇ ਸੀ ਉੱਥੇ ਘਰ ਦੇ ਵਿੱਚ ਬਹੁਤ ਜ਼ਿਆਦਾ ਬੁਰਾ ਹਾਲ ਸੀਗਾ ਜਿੱਥੇ ਮੈਂ ਕੰਮ ਕਰਦੀ ਸੀ ਉਸੀ ਪੰਜਾਬ ਦੀਆਂ ਕਿਹੜੀਆਂ ਪਾ ਥੋੜੀ ਮੰਮਾ ਨੇ ਦੱਸਿਆ ਹੋਊਗਾ ਕਿਹੜੇ-ਕਿਹੜੀਆਂ ਪਾਰਟੀਆਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਐਂਡ ਤੇ ਛੋਟਾ ਸਾਥ ਕਿਹੜੀ ਪਾਰਟੀ ਨੇ ਉਹ ਮੰਮਾ ਦੱਸਾਂਗੇ ਵੀ ਜੀ ਥੋੜੇ ਛੱਲੇ ਹੋ ਗਏ ਨਹੀਂ ਮੈਂ ਉਸ ਜੀ ਸਾਡਾ ਸਾਥ ਜੀ ਸਰ ਮੇਰਾ ਨਾਮ ਮਨਦੀਪ ਕੌਰ ਹੈ ਤੇ ਮੈਂ ਸੰਗਰੂਰ ਤੋਂ ਆ ਤੇ ਮੈਂ ਦੁਬਈ 'ਚ ਰਹਿੰਦੀ ਸੀ ਉੱਥੇ ਕੰਮ ਕਰਦੀ ਸੀ ਤੇ ਉੱਥੇ ਮੇਰੇ ਤੇ ਮਤਲਬ ਝੂਠਾ ਇਲਜ਼ਾਮ ਲਗਾਇਆ ਗਿਆ ਕਿਸੇ ਨਸ਼ੀਲੀ ਚੀਜ਼ ਦਾ ਕਿ ਮੈਂ ਲਾਈਕ ਸੇਲ ਕਰਦੀ ਆ ਬਟ ਮੈਨੂੰ ਉਸ ਚੀਜ਼ ਬਾਰੇ ਕੁਝ ਵੀ ਨਹੀਂ ਸੀ ਪਤਾ ਤੇ ਮੈਂ ਦੁਬਈ ਦੀ ਜੇਲ੍ਹ ਵਿੱਚ 5 ਮਹੀਨੇ 4 ਦਿਨ ਰਹਿ ਕੇ ਆਈਆਂ ਤੇ ਮੈਨੂੰ ਵਾਪਸ ਲਿਆਂਦਾ ਸਿਮਰਜੀਤ ਮਾਨਸਰ ਨੇ ਇਹਨਾਂ ਤੋਂ ਬਿਨਾ ਅਗਰ ਇਹਨਾਂ ਦੀ ਹੈਲਪ ਨਾ ਹੁੰਦੀ ਤਾਂ ਉਹ 5 ਮਹੀਨੇ 2-3 ਸਾਲ ਜ਼ਰੂਰ ਮੈਂ ਉਸ ਜੇਲ੍ਹ 'ਚ ਰਹਿਣਾ ਸੀ ਇਹ ਪੱਕੀ ਗੱਲ ਹੈ ਹਾਂਜੀ ਸਰ ਮੇਰੀ ਫੈਮਲੀ ਇੱਧਰ ਹੈ ਸਾਰੀ ਉਹਨਾਂ ਨੇ ਸਰਨਾਲ ਰਾਬਤਾ ਕੀਤਾ ਆਪਾਂ ਹੋਰ ਕਿਤੇ ਨਹੀਂ ਗਏ ਸਾਨੂੰ ਪਤਾ ਸੀ ਕਿ ਹੋਰ ਕਿਤੇ ਵੀ ਜਾਣ ਦਾ ਫਾਇਦਾ ਨਹੀਂ ਹੈਗਾ ਸਿੱਧਾ ਆਪਾਂ ਸਿਰਫ ਮਾਨਸਰ ਨਾਲ ਹੀ ਕੰਟੈਕਟ ਕੀਤਾ ਮੇਰੀ ਫੈਮਲੀ ਨੂੰ ਉਹਨਾਂ ਨੇ ਹੀ ਸਪੋਰਟ ਕੀਤਾ ਉਹਨਾਂ ਨੇ ਲੈਟਰਸ ਵਗੈਰਾ ਉਧਰ ਅੰਬੈਸੀ ਚ ਭੇਜੇ ਤੇ ਉਹਨਾਂ ਦੀ ਜਿਹੜੀ ਸੰਸਥਾ ਸਰਦਾਰ ਅਫਤਾਰ ਸਿੰਘ ਜੀ ਨੇ ਉਹਨਾਂ ਨਾਲ ਉਹਨਾਂ ਨੇ ਰਾਬਤਾ ਕਰਕੇ ਮੈਨੂੰ ਉੱਥੋਂ ਦੀ ਅੰਬੈਸੀ ਨੇ ਫਿਰ ਉਹਨਾਂ ਨੇ ਉਹਨਾਂ ਨਾਲ ਸਾਰੀ ਗੱਲਬਾਤ ਕਰਕੇ ਉੱਥੋਂ ਦੀ ਪੁਲਿਸ ਵਗੈਰਾ ਨਾਲ ਸੀਆਈਡੀ ਨਾਲ ਸਾਰਿਆਂ ਨਾਲ ਗੱਲਬਾਤ ਕਰਕੇ ਮੈਨੂੰ ਉਸ ਕੇਸ ਤੋਂ ਮਤਲਬ ਮੇਰਾ ਹੁਣ ਕੇਸ ਬਿਲਕੁਲ ਕਲੋਜ਼ ਹੈ ਮੈਨੂੰ ਉਸ ਕੇਸ ਤੋਂ ਹੀ ਬਾਹਰ ਕਢਵਾ ਦਿੱਤਾ ਇਹਨਾਂ ਨੇ ਮਤਲਬ ਆਪਾਂ ਨਿਊਜ਼ 'ਚ ਸਾਰਾ ਕੁਝ ਦੇਖਦੇ ਆਂ ਸੋਸ਼ਲ ਮੀਡੀਆ ਇਹਨਾਂ ਮਤਲਬ ਅੱਜਕੱਲ ਐਕਟਿਵ ਆਪਾਂ ਸਾਰਾ ਕੁਝ ਦੇਖਦੇ ਆ ਕਿ ਕੌਣ ਮਦਦ ਕਰ ਰਿਹਾ ਕੌਣ ਨਹੀਂ ਕਰ ਰਿਹਾ ਤੇ ਸਿੱਧਾ ਮਤਲਬ ਤੁਸੀਂ ਕਿਤੇ ਵੀ ਦੇਖੋਗੇ ਸਿਰਫ ਮਾਨ ਸਰ ਨੇ ਜੋ ਅਰਬ ਕੰਟਰੀਆਂ ਕੀ ਅਮਰੀਕਾ ਤੱਕ ਵੀ ਸਿਰਫ ਉਹਨਾਂ ਦਾ ਨਾਮ ਹੀ ਚੱਲਦਾ ਮੈਂ ਹੋਰ ਕਿਸੇ ਦਾ ਨਾਮ ਨਹੀਂ ਸੁਣਿਆ ਇਹ ਚੀਜ਼ ਮੈਂ ਤੁਹਾਨੂੰ ਓਪਨਲੀ ਹੀ ਕਹਿ ਰਹੀ ਆ ਯਾਨੀ ਕੀ ਕਹਿ ਸਕਦੇ ਕੋਈ ਪਾਵਰ ਨਹੀਂ ਹੈ ਨਹੀਂ ਬਿਲਕੁਲ ਬਿਲਕੁਲ ਕਹੇ ਕਿ ਇਨਸਾਨ ਲੱਗੇ ਤੁਹਾਨੂੰ ਮਾਨ ਸਾਹਿਬ ਸਰ ਜਿਨ੍ਹਾਂ ਦੀ ਉੱਥੇ ਤੱਕ ਇੰਨੀ ਪਹੁੰਚ ਹੈ ਉਹ ਇ ਹੁਣ ਅਸੀਂ ਇੱਥੇ ਬੈਠਿਆਂਗੇ ਜੋ ਮੇਰਾ 4-5 ਸਾਲਾਂ ਦਾ ਕੇਸ 5 ਮਹੀਨਿਆਂ 'ਚ ਖਤਮ ਕਰਵਾ ਸਕਦੇ ਨੇ ਉਹ ਫਿਰ ਪੰਜਾਬ ਦੀ ਵੀ ਕਿੰਨੀ ਹੈਲਪ ਕਰ ਸਕਦੇ ਨੇ ਤੁਸੀਂ ਆਪ ਔਰਤ ਹੈਗੇ ਹੋ ਬਰਨਾਲਾ ਵਿੱਚ ਜਿਮਨੀ ਚੋਣਾ ਚੱਲ ਰਹੀ ਹੈ ਗਿਆ ਔਰਤਾਂ ਨੂੰ ਕੀ ਸਨੇਹਾ ਦੇਣਾ ਮੈਂ ਉਹਨਾਂ ਨੂੰ ਇਹੀ ਸਨੇਹਾ ਦਵਾਂਗੀ ਕਿ ਪਹਿਲਾਂ ਤੇ ਤੁਸੀਂ ਏਜੰਟਾਂ ਤੇ ਟਰਸਟ ਨਾ ਕਰੋ ਜਿਹੜੇ ਵੀ ਏਜੰਟਾਂ ਤੇ ਟਰਸਟ ਕਰਕੇ ਜਾਂਦੇ ਆ ਆਪਣਾ ਲਾਈਕ ਜੇ ਤੁਹਾਡਾ ਕੋਈ ਫੈਮਿਲੀ ਮੈਂਬਰ ਹੈ ਤਾਂ ਤੁਸੀਂ ਜ਼ਰੂਰ ਜਾਓ ਪਰ ਏਜੰਟਾਂ ਦੇ ਚੱਕਰਾਂ 'ਚ ਨਾ ਆਓ ਤੇ ਪਲੀਜ਼ ਮਤਲਬ ਤੁਸੀਂ ਮਾਨਸਰ ਦੀ ਸਪੋਰਟ ਕਰੋ ਮੈਂ ਇਹ ਉਹਨਾਂ ਦੇ ਲਈ ਇਹ ਨਹੀਂ ਕਹਿ ਰਹੀ ਕਿ ਚੋਣਾ ਚੱਲ ਰਹੀਆਂ ਨੇ ਮੈਂ ਤਾਂ ਬੋਲ ਰਹੀਆਂ ਮੈਂ ਇਸ ਲਈ ਕਹਿ ਰਹੀਆਂ ਕਿਉਂਕਿ ਮੈਂ ਖੁਦ ਉਹ ਜੇਲ ਇੱਕ ਤੁਸੀਂ ਉਹਨੂੰ ਨਰਕ ਕਹਿ ਸਕਦੇ ਹੋ ਕਿਉਂਕਿ ਇੱਕ ਤਰ੍ਹਾਂ ਦਾ ਨਰਕ ਸੀਗਾ ਹਨਾ ਜਿੱਥੇ ਸਿਰਫ ਕੰਦਾ ਹੀ ਕੰਦਾ ਨੇ ਕੋਈ ਬੰਦਾ ਨਹੀਂ ਹੈ ਇੱਕ ਮੈਂ ਸਿੰਗਲ ਪੰਜਾਬੀ ਕੁੜੀ ਸੀ ਜੋ ਮੈਂ ਉਸ ਜੇਲ ਦੇ ਅੰਦਰ ਸੀਗੀ ਹੋਰ ਕੋਈ ਪੰਜਾਬੀ ਕੁੜੀ ਹਾਂਜੀ ਹਲਾਤ ਕੀ ਸੀਗੇ ਮਤਲਬ ਉੱਥੇ ਸਰ ਜੇ ਤੁਹਾਡੇ ਕੋਲ ਪੈਸਾ ਤਾਂ ਤੁਸੀਂ ਖਾਣਾ ਖਾ ਸਕਦੇ ਹੋ ਸਿਰਫ ਉਬਲੇ ਹੋਏ ਚਿਕਨ ਮਾਸ ਮੱਛੀ ਆਂਦਾ ਹੈ ਸਾਡੇ ਵਰਗੇ ਬੰਦੇ ਜੋ ਚਿਕਨ ਮਾਸ ਮੱਛੀ ਨਹੀਂ ਖਾਂਦੇ ਉਹ ਸਿਰਫ ਇੱਕ ਰੁੱਖੇ ਉਬਲੇ ਹੋਏ ਚਾਵਲਾਂ ਦੇ ਨੇ ਉਹਨਾਂ ਤੇ ਕੋਈ ਨਮਕ ਮਿਰਚ ਨਹੀਂ ਹੁੰਦਾ ਇੱਕ ਸੁੱਕਾ ਰੋਟੀ ਟਾਈਪ ਉਹਨੂੰ ਖੁੱਬਸ ਕਹਿੰਦੇ ਆ ਦੁਬਈ ਚ ਉਹ ਆਂਦਾ ਉਹ ਤੋਂ ਬਿਨਾ ਕੁਝ ਨਹੀਂ ਆਂਦਾ ਕੋਈ ਦਾਲ ਦਾਲ ਸਬਜ਼ੀ ਜੋ ਵੀ ਆਂਦੀ ਉਹ ਫਿੱਕੀ ਉਬਲੀ ਹੋਈ ਆਂਦੀ ਕੁਝ ਵੀ ਆਪਣੇ ਪੰਜਾਬ ਵਰਗਾ ਨਹੀਂ ਜਾਂ ਤੁਸੀਂ ਬਾਹਰ ਜਿੱਦਾਂ ਨੋਰਮਲ ਖਾਣਾ ਖਾਂਦੇ ਹੋ ਕੁਝ ਵੀ ਉਦਾਂ ਦਾ ਨਹੀਂ ਆਂਦਾ ਕਹਿ ਸਕਦਾ ਕਿ ਆਪਣੇ ਮੁਲਕ ਵਰਗਾ ਕੋਈ ਮੁਲਕ ਨਹੀਂ ਨਹੀਂ ਕੁਝ ਵੀ ਨਹੀਂ ਹੈ ਇਸ ਲਈ ਤੁਸੀਂ ਮਤਲਬ ਬੈਟਰ ਹੈ ਤੁਸੀਂ ਆਪਣੀ ਕੰਟਰੀ ਚ ਰਹੋ ਤਾਂ ਸੇਫ ਹੋ ਰਣਿਤਿਕ ਗੱਲ ਕਰੀਏ ਤੁਸੀ ਕਿਹੜੇ ਸਾਲ ਦੇ ਵਿੱਚ ਦੁਬਈ ਗਏ ਸੀ ਹਾਂਜੀ ਸਰ ਮੈਂ 2021 ਚ ਦੁਬਈ ਗਈ ਸੀ ਮਤਲਬ ਮੇਰਾ ਕੰਮਕਾਰ ਸਾਰਾ ਕੁਝ ਵਧੀਆ ਸੀ ਮੈਂ ਕੋਈ ਐਵੇਂ ਨਹੀਂ ਕਹੂੰਗੀ ਕਿ ਮੇਰਾ ਕੰਮਕਾਰ ਨਹੀਂ ਸੀ ਵਧੀਆ ਜਾਂ ਮੈਂ ਉੱਥੇ ਰੁੱਲ ਰਹੀ ਸੀ ਹੈਨਾ ਬਹੁਤ ਵਧੀਆ ਸੀ ਸਾਰਾ ਕੁਝ ਵਧੀਆ ਚੱਲ ਰਿਹਾ ਸੀ ਬਸ ਮੇਰੇ ਫਰੈਂਡਸ ਸੀਗੇ ਆਪਾਂ ਇਦਾਂ ਹੀ ਛੁੱਟੀ ਵਾਲੇ ਦਿਨ ਘੁੰਮਣ ਫਿਰਨ ਗਏ ਤੇ ਮੈਨੂੰ ਨਹੀਂ ਪਤਾ ਕਿ ਉਹਨਾਂ ਦਾ ਕਿਤੇ ਅੱਗੇ ਲਿੰਕ ਸੀਗਾ ਜਾਂ ਨਹੀਂ ਸੀਗਾ ਬਸ ਉਹਨਾਂ ਦੇ ਮੈਂ ਨਾਲ ਸੀਗੀ ਤੇ ਸੀਆਈਡੀ ਆਲਰੇਡੀ ਉਹਨਾਂ ਨੂੰ ਟਰੈਪ ਕਰ ਰਹੀ ਸੀਗੀ ਤੇ ਉਹਨਾਂ ਨੂੰ ਚੱਕਣ ਦੇ ਚੱਕਰ 'ਚ ਮੈਂ ਵੀ ਉਹਨਾਂ ਦੇ ਨਾਲ ਘੁੰਮਣ ਗਈ ਸੀ ਸੋ ਉਹਨਾਂ ਨੇ ਮੈਨੂੰ ਵੀ ਨਾਲ ਫੜਿਆ ਕਿਉਂਕਿ ਮੈਂ ਉਹਨਾਂ ਦੇ ਨਾਲ ਸੀਗੀ ਸੋ ਓਮ ਫਿਰ ਮੈਨੂੰ ਵੀ ਜੇਲ੍ਹ 'ਚ ਰੱਖਿਆ ਗਿਆ